ਸਰਕਾਰ 'ਚ ਕਿਹਦੀ ਚੱਲਦੀ ਹੈ? ਪ੍ਰਕਾਸ਼ ਸਿੰਘ ਬਾਦਲ ਦੀ ਚੱਲਦੀ ਹੈ ਜਾਂ ਡਿਪਟੀ ਸੀਐਮ ਦੀ ਚੱਲਦੀ ਹੈ?
ਸਦਾ ਦੇਖੋ, ਹਰ ਇੱਕ ਦੀ ਆਪਣੀ ਆਪਣੀ ਥਾਂ ਤੇ ਚੱਲਦੀ ਹੈ। ਜਿੱਥੇ ਉਹ ਡਿਪਟੀ ਸੀਐਮ ਦੀ ਡਿਊਟੀ ਹੈ, ਉੱਥੇ ਡਿਪਟੀ ਸੀਐਮ ਦੀ ਚੱਲਦੀ ਹੈ। ਜੇ ਉਹ ਜਿਸ ਮਹਿਕਮੇ ਦਾ ਮੰਤਰੀ ਹੈ, ਉਸ ਮਹਿਕਮੇ ਨੂੰ ਉਹ ਚਲਾਉਂਦੇ ਹੈ। ਜਿੱਥੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਰੀ ਸਰਕਾਰ ਦਾ ਮਾਲਕ ਹੈ, ਉਹ ਸਾਰੀ ਸਰਕਾਰ ਦੇ ਵਿੱਚ ਜੋ ਪਾਲਿਸੀ ਦੇ ਤਹਿਤ ਹੁੰਦਾ ਹੈ, ਜੋ ਲੋਕਾਂ ਦੀ ਭਲਾਈ ਦਾ ਹੁੰਦਾ, ਸਭ ਪਾਲਿਸੀਜ਼ ਮੇਕਰ।
ਕੁਝ ਅਫਸਰ ਕਹਿੰਦੇ ਨੇ ਕਿ ਓਵਰਪਾਵਰ ਹੁੰਦਾ ਰਹਿੰਦਾ ਹੈਗਾ, ਕਦੇ ਬਾਦਲ ਸੁਖਬੀਰ ਨੂੰ ਓਵਰਪਾਵਰ ਕਰ ਦਿੰਦੇ ਨੇ, ਕਦੇ ਸੁਖਬੀਰ ਉਹਨਾਂ ਨੂੰ ਓਵਰਪਾਵਰ ਕਰ ਦਿੰਦੇ ਨੇ, ਇਸ ਤਰ੍ਹਾਂ ਕਿਉਂ ਹੁੰਦਾ?
ਮੈਨੂੰ ਤੁਹਾਡੀ ਸਮਝ ਨਹੀਂ ਆਉਂਦੀ ਕਿ ਤੁਸੀਂ ਲੋਕਾਂ ਦੀਆਂ ਇਹਦੇ ਮਤਲਬ ਤੁਸੀਂ ਨਹੀਂ, ਫਿਰ ਆਫੀਸਰ ਜਿਹੜੇ ਕਹਿੰਦੇ ਉਹਨੂੰ ਪੁੱਛ ਲਿਆ ਕਰੋ ਵੀ ਤੁਸੀਂ ਤੁਹਾਨੂੰ ਤਕਲੀਫ ਜਿਹੜੀ ਹੈ ਕੋਈ ਦੱਸ ਦਿਓ ਕਰੋ।
ਅਫਸਰ ਕਹਿੰਦੇ ਨੇ ਆਫ the record ਸਾਡੇ ਕੋਲ,
ਆਫ the record ਕਿਉਂ ਕਹਿੰਦੇ ਹੋ? ਸੱਚੀ ਕਿਹਾ ਕਰਨਾ, ਆਫ the record ਕਹਿਣ ਦੀ ਕੀ ਲੋੜ ਹੈ ਜੀ?
ਉਹਨਾਂ ਦੀ ਮਜਬੂਰੀ ਹੈਗੀ, ਉਹਨਾਂ ਦੀ ਮਜਬੂਰੀ ਹੈ। ਉਹ ਨਹੀਂ,
ਨਹੀਂ, ਦੇਖੋ, ਓਵਰ ਪਾਵਰ ਨਾ ਮੁੱਖ ਮੰਤਰੀ ਨੂੰ ਡਿਪਟੀ ਸੀਐਮ ਕਰ ਸਕਦਾ। ਜੋ ਡਿਪਟੀ ਸੀਐਮ ਦੀ ਡਿਊਟੀ ਹੈ, ਉਹ ਡਿਪਟੀ ਸੀਐਮ ਨੇ ਕਰਨੀ ਹੈ। ਜੋ ਬਾਦਲ ਸਾਹਿਬ ਦੀ ਮੁੱਖ ਮੰਤਰੀ ਦੀ ਡਿਊਟੀ ਹੈ, ਉਹਨੂੰ ਮੁੱਖ ਮੰਤਰੀ ਦੀ ਕਰਨੀ ਹੈ। ਉਹ ਆਪਣੀ ਜ਼ਿੰਮੇਵਾਰੀ ਕਰ।
ਬਾਦਲ ਸਾਹਿਬ ਕਿਉਂ ਨਹੀਂ ਛੱਡ ਰਹੇ ਕੁਰਸੀ? ਕੀ ਹੋ ਗਿਆ ਕਿ ਉਹ ਸੀਐਮ ਬਣੇ ਰਹਿਣਾ ਚਾਹੁੰਦੇ ਨੇ?
ਅਸੀਂ ਛਡਾਨੇ ਜੀ,
ਨਹੀਂ, 2017 ਤੱਕ ਉਹ ਕਹਿੰਦੇ ਫਿਰ ਮੈਂ ਸੀਐਮ ਦਾ ਦਾਅਵੇਦਾਰ ਹਾਂ।
ਅਸੀਂ ਛਡਾਨੇ ਜੀ, ਅਸੀਂ ਤੇ ਛਿੱਕਾ ਮਰਵਾਉਣਾ ਆਪਣੇ ਬਾਪੂ ਤੋਂ।
ਮੈਂ ਕਹਿ ਰਿਹਾ 10 ਸਾਲ ਹੋ ਗਏ, ਜ਼ਿਆਦਾ ਹੋ ਗਏ ਪ੍ਰਧਾਨ ਬਣਿਆ ਨੂੰ।
ਹਾਂਜੀ,
ਪ੍ਰਧਾਨ ਬਣਨ ਤੋਂ ਬਾਅਦ ਹੁਣ ਐ ਕਿਉਂ ਨਹੀਂ ਲੱਗਦਾਗਾ ਕਿ ਇੱਕ ਯੋਗਤਾ ਆ ਜਾਂਦੀ ਹੈ ਕਿ ਮੈਂ ਐਜ਼ ਏ ਸੀਐਮ ਆਵਾਂ?
ਯੋਗਤਾ ਉਹ ਮੈਂ ਕਹਿੰਦੀ ਤੁਸੀਂ ਸ਼ੁਕਰ ਨਹੀਂ ਕਰਦੇ ਕਿ ਸਾਡੀ ਲੜਾਈ ਨਹੀਂ ਹੈਗੀ ਮੁੱਖ ਮੰਤਰੀ ਦੀ ਕੁਰਸੀ ਦੀ?
ਕਿਉਂ ਨਹੀਂ ਪ੍ਰਕਾਸ਼ ਸਿੰਘ ਬਾਦਲ ਉਹਨਾਂ ਨੂੰ ਸੱਤਾ ਟਰਾਂਸਫਰ ਕਰਦੇ?
ਤੁਸੀਂ ਤੇ ਸ਼ੁਕਰ ਕਰੋ ਕਿ ਪੰਜਾਬ ਦੇ ਲੋਕਾਂ ਦੇ ਸ਼੍ਰੋਮਣੀ ਅਕਾਲੀ ਦਲ ਕੋਲ ਇੱਕ ਐਸਾ ਵਿਅਕਤੀ ਹੈ ਜਿਹਨੂੰ ਸਰਵ ਪ੍ਰਵਾਨਿਤ ਲੋਕ ਕਹਿੰਦੇ ਹੈ, ਔਰ ਮੇਰਾ ਖਿਆਲ ਵਿਰੋਧੀ ਵੀ ਕਹਿੰਦੇ ਹੈ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵਰਗਾ ਲੀਡਰ ਕਿਸੇ ਕੋਲ ਨਹੀਂ।
ਮੁਲਾਇਮ ਸਿੰਘ ਯਾਦਵ ਨੇ ਅਖਿਲੇਸ਼ ਯਾਦਵ ਨੂੰ ਕੁਰਸੀ ਸੌਂਪੀ, ਲਾਲੂ ਯਾਦਵ ਨੇ ਆਪਣੇ ਮੁੰਡਿਆਂ ਨੂੰ ਦੇਤੀ।
ਨਹੀਂ ਕਰ ਸਕਦਾ ਹੁਣ।
ਕੀ ਗੱਲ ਹੈਗਾ ਕਿ ਪ੍ਰਕਾਸ਼ ਸਿੰਘ ਬਾਦਲ ਨੂੰ ਯਕੀਨ ਨਹੀਂ ਸੁਖਬੀਰ ਬਾਦਲ ਤੇ?
ਨਹੀਂ, ਇਹਦਾ ਇੱਕ ਪਾਸੇ ਤੁਸੀਂ ਕਹਿੰਦੇ ਪੁੱਤਰ ਮੋਹ, ਇਹਦਾ ਮਤਲਬ ਬਾਦਲ ਸਾਹਿਬ ਦੇ ਮਨ 'ਚ ਪੁੱਤਰ ਮੋਹ ਨਹੀਂ ਹੈ। ਬਾਦਲ ਸਾਹਿਬ ਦੇ ਮਨ 'ਚ ਪੰਜਾਬ ਦੀ ਸੇਵਾ ਹੈ। ਉਹ ਪੁੱਤਰ ਮੋਹ ਨਾ ਨਹੀਂ, ਜਦੋਂ ਲੋਕ ਚਾਹਣਗੇ ਜਿਹਨੂੰ ਮੁੱਖ ਮੰਤਰੀ ਬਣਾਉਣਾ, ਜਿਹਨੂੰ ਐਮਐਲਏ ਬਣਾਉਣਗੇ, ਜਿਹਨੂੰ ਪਾਰਟੀ ਬਣਾਏਗੀ, ਉਹ ਮੁੱਖ ਮੰਤਰੀ ਬਣੇਗਾ।
ਨਹੀਂ, ਛੋਟੀ ਉਮਰ 'ਚ ਮੈਂ ਕਹਿ ਰਿਹਾ ਕਿ ਅਖਿਲੇਸ਼ ਯਾਦਵ ਕਿੰਨੀ ਛੋਟੀ ਉਮਰ 'ਚ ਬਣ ਗਏ, ਕਿਤੇ ਐਂ ਤਾਂ ਨਹੀਂ ਪ੍ਰਕਾਸ਼ ਸਿੰਘ ਬਾਦਲ ਨੂੰ ਯਕੀਨ ਨਹੀਂ ਕਿ ਇਹ ਸੱਤਾ ਨਹੀਂ ਚਲਾ ਸਕਣਗੇ?
ਇਹ ਤੇ ਨਹੀਂ ਬਾਦਲ ਸਾਹਿਬ ਨਹੀਂ, ਬਾਦਲ ਸਾਹਿਬ ਥੋੜ੍ਹਾ ਮੁੱਖ ਮੰਤਰੀ ਆਪ ਬਣਦੇ, ਉਹ ਤੇ ਅਸੀਂ ਬਣਾਉਂਦੇ। ਸਾਨੂੰ ਇਹ ਹੈ ਕਿ ਸਾਡੇ ਕੋਲ ਸਾਡਾ ਜੇ ਹੀਰਾ ਬੈਠਾ ਹੈ ਵੱਡਾ।
ਤੁਸੀਂ ਸੁਖਬੀਰ ਸਿੰਘ ਬਾਦਲ ਨੂੰ ਹੀ ਬਣਾ ਦਿਓ ਫਿਰ। ਇਹ ਤਾਂ ਨਹੀਂਗਾ ਕਿ ਬਾਦਲ ਸਾਹਿਬ ਨੂੰ ਲੱਗਦਾ ਕਿ ਨਹੀਂ ਅਜੇ ਮੁੰਡਾ ਕਾਬਲ ਨਹੀਂ ਹੋਇਆਗਾ, ਓਨਾ ਕਾਬਲ ਨਹੀਂ ਮੁੰਡਾ ਕਿ ਮੈਂ ਇਹਨੂੰ ਸੀਐਮ ਦੀ ਕੁਰਸੀ ਦੇ ਦਾਂ?
ਸਰਕਾਰ ਚਲਾਉਣ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਦੀਆਂ ਜੋ ਪਾਲਿਸੀਜ਼ ਹੋਈਆਂ ਜੀ, ਅੱਜ ਜਿੰਨੀ ਇਸ ਵੇਲੇ ਮਜ਼ਬੂਤੀ ਆ ਰਹੀ ਹੈ ਪੰਜਾਬ ਦੇ ਵਿੱਚ, ਜੋ ਪਾਲਿਸੀਜ਼ ਬਣਾਈਆਂ ਇਹ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸਾਰੀ ਕੈਬਨਿਟ ਨੂੰ ਨਾਲ ਲੈ ਕੇ ਪਾਲਿਸੀ ਜੋ ਬਣਾਈਆਂ, ਇਹ ਸਭ ਤੋਂ ਵੱਡਾ ਰੋਲ ਸਰਦਾਰ ਸੁਖਬੀਰ ਸਿੰਘ ਬਾਦਲ ਦਾ। ਮਜ਼ਬੂਤ ਹੋ ਕੇ
ਕਿਹਾ ਜਾਂਦਾ ਕਿ ਪੰਥਕ ਮਸਲਿਆਂ ਦੀ ਸੁਖਬੀਰ ਬਾਦਲ ਨੂੰ ਉਨੀ ਸਮਝ ਨਹੀਂ ਜਿੰਨੀ ਪ੍ਰਕਾਸ਼ ਸਿੰਘ ਬਾਦਲ ਦਾ ਵੱਡਾ ਤਜਰਬਾ ਹੈਗਾ। ਇਸੇ ਕਰਕੇ ਪ੍ਰੋਬਲਮ ਆਉਂਦੀ ਹੈ ਕਿ ਜਦੋਂ ਬੇਅਦਬੀ ਕਾਂਡ ਆਇਆ ਤਾਂ ਮੁੱਖ ਮੰਤਰੀ ਨੇ ਸਿਚੁਏਸ਼ਨ ਨੂੰ ਹੈਂਡਲ ਕਰ ਲਿਆ, ਸੁਖਬੀਰ ਨਹੀਂ ਕਰ ਸਕਦੇ ਸੀ, ਇਸੇ ਕਰਕੇ ਸੀਐਮ ਦੀ ਕੁਰਸੀ ਦਿੱਤੀ ਜਾ ਰਹੀ ਉਹਨਾਂ ਨੂੰ।
ਤੇ ਸ਼ੁਕਰ ਹੈ ਸਾਡੇ ਬਾਪੂ ਜੀ ਨੇ ਸਾਡੇ ਤੇ ਸ਼ੈਲਟਰ ਹੈ ਉਹਨਾਂ ਦੀ, ਉਹਨਾਂ ਤੇ ਇੰਨੀ ਮਿਹਰ ਹੈ ਕਿ ਉਹ ਵੱਡੀ ਸੋਚ ਰੱਖ ਕੇ ਸਾਰੇ ਪੰਥਕ ਮਸਲੇ ਹੱਲ ਕਰਦੇ ਹੈ। ਸਾਡੀ ਇਹ ਖੁਸ਼ਕਿਸਮਤੀ ਹੈ। ਪਾਰਟੀ ਦੇ ਸਰਪ੍ਰਸਤ ਹੈ, ਉਹ ਸਾਰੇ ਨੂੰ ਸੇਧ ਦਿੰਦੇ ਹੈ, ਅਸੀਂ ਉਹਨਾਂ ਦੀ ਸੇਧ ਤੇ ਚੱਲਦੇ ਹਾਂ। ਇਹ ਵੀ ਏਕਤਾ, ਇਹ ਵੀ ਇਤਫਾਕ ਕਿਸੇ ਪਾਰਟੀ 'ਚ ਹੋ ਸਕਦਾ। ਸ਼ੈਲੀ
ਚਰਚਾ ਇਹ ਵੀ ਸੀਗੀ ਕਿ ਇਸ ਵਾਰ ਹੋ ਸਕਦਾ ਸੀਗਾ ਕਿ ਡਿਪਟੀ ਸੀਐਮ ਨੇ ਜਿਹੜੇ ਉਹ ਸੀਐਮ ਦੇ ਦਾਅਵੇਦਾਰ ਹੋਣ, ਪਰ ਕਿਉਂਕਿ ਸੰਕਟ ਇੰਨੇ ਪੈ ਗਏ ਤੁਹਾਡੇ ਤੇ, ਖਾਸ ਤੌਰ ਤੇ ਜਿਹੜਾ ਪੰਥਕ ਸੰਕਟ ਪਿਆ ਬੇਅਦਬੀ ਕਾਂਡ ਵਾਲਾ।
ਸਾਡੇ ਦਾਅਵੇਦਾਰ ਕੋਈ ਵੀ ਨਹੀਂ ਬਣਦਾ ਜੀ, ਸਾਡੀ ਪਾਰਟੀ ਫੈਸਲਾ ਕਰਦੀ ਹੈ। ਦਾਅਵੇਦਾਰ ਬਣ ਕੇ ਕੋਈ ਨਹੀਂ ਮੁੱਖ ਮੰਤਰੀ ਨਹੀਂ। ਸਾਡੀ ਪਾਰਟੀ ਕੋਰ ਕਮੇਟੀ ਬੈਠੂਗੀ, ਪੋਲੀਟੀਕਲ ਪਾਰਟੀ ਦਾ ਫੈਸਲਾ ਹੋਏਗਾ, ਜਿਹਨੂੰ ਉਹ ਉਮੀਦਵਾਰ ਐਲਾਨੇ ਉਹ ਮੁੱਖ ਮੰਤਰੀ ਬਣਦਾ।
ਪਰ ਪਾਰਟੀ 'ਚ ਤਾਂ ਇਹ ਹੋ ਜਾਂਦਾ ਹੈਗਾ ਕਿ ਪਾਰਟੀ ਪਰਿਵਾਰ ਚਲਾ ਰਿਹਾ, ਜੋ ਪਰਿਵਾਰ ਡਿਸਾਈਡ ਕਰਦਾ ਉਹ ਕੋਰ ਕਮੇਟੀ ਡਿਸਾਈਡ ਕਰ ਦਿੰਦੀ ਹੈ।
ਸਾਡੀ ਤੇ ਪਾਰਟੀ ਕੋਈ ਨਹੀਂ ਕਹਿੰਦੀ।
ਸ਼੍ਰੋਮਣੀ ਅਕਾਲੀ ਦਲ ਬਹੁਤ ਇੰਟਰਨਲ ਡੈਮੋਕ੍ਰੇਸੀ ਦਾ ਬੜਾ ਐਮਰਜੈਂਸੀ ਦੇ ਟਾਈਮ ਤੋਂ ਜੇ ਅਸੀਂ ਦੇਖੀਏ ਬੜਾ ਵਧੀਆ ਇਤਿਹਾਸ ਰਿਹਾ ਕਿ ਇੰਟਰਨਲ ਡੈਮੋਕ੍ਰੇਸੀ ਦਾ ਬੜਾ ਹੁੰਦਾ ਸੀ। ਕਹਿੰਦੇ ਨੇ ਇੰਟਰਨਲ ਡੈਮੋਕ੍ਰੇਸੀ ਹੁਣ ਖਤਮ ਹੋ ਗਈ, ਜੋ ਸੁਖਬੀਰ ਸਿੰਘ ਬਾਦਲ ਨੇ ਫਾਈਨਲ ਕਰਤਾ, ਜੋ ਪ੍ਰਕਾਸ਼ ਸਿੰਘ ਬਾਦਲ ਨੇ ਫਾਈਨਲ ਕਰਤਾ, ਬਾਕੀਆਂ ਨੂੰ ਉਹ 'ਚੋਂ ਸਿਰ ਹਿਲਾਉਣਾ ਪੈਂਦਾ। ਕੈਬਨਿਟ 'ਚ ਵੀ ਇਹ ਹਾਲ ਆ, ਕੋਰ ਕਮੇਟੀ 'ਚ ਵੀ ਇਹ ਹਾਲ ਆ।
ਇਹ ਤਾਂ ਨਹੀਂ, ਬਾਕੀ ਤੁਸੀਂ ਬੁੱਧੂ ਸਮਝਦੇ। ਜੇ ਇਹ ਗੱਲ ਤੁਸੀਂ ਕਹਿੰਦੇ ਹੋ ਵੀ ਜੋ ਸਿਰ ਹਿਲਾ ਦਿੰਦੇ ਆ, ਬਾਕੀ ਸਾਰੇ ਪਾਗਲ ਬੈਠੇ ਹੁੰਦੇ।
ਨਹੀਂ, ਮੈਂ ਕਹਿ ਰਿਹਾ ਕਿ ਡਿਸਾਈਡ ਉਹ ਕਰਦੇ ਨੇ ਕਿ ਉਹ ਪਰਿਵਾਰ ਦੀ ਚੱਲਦੀ ਹੈ।
ਅਕਸਰ ਸੁਝਾ ਡਿਸਾਈਡ ਨਹੀਂ ਕਰਦੇ, ਡਿਸਾਈਡ ਆਖਰ ਉਹ ਏਜੰਡਾ ਪਾਰਟੀ 'ਚ ਹੁੰਦਾ, ਸਾਰੇ ਬੈਠ ਕੇ ਉਹਨੂੰ ਡਿਸਕਸ ਕਰਦੇ।
ਮਨਪ੍ਰੀਤ ਬਾਦਲ ਕਹਿੰਦੇ ਨੇ ਕਿ ਕੇਲਿਆਂ ਦੀ ਰੇਹੜੀ ਵਾਲਾ ਜਿਹੜਾ ਚੰਡੀਗੜ੍ਹ ਸਟੇਸ਼ਨ ਦੇ ਉੱਤੇ, ਚੰਡੀਗੜ੍ਹ ਦੇ ਕਿਸੇ ਥਾਂ ਦੇ ਉੱਤੇ ਕੇਲਿਆਂ ਦੀ ਰੇਹੜੀ ਲਾਉਂਦਾ, ਉਹ ਬਾਦਲ ਸਰਕਾਰ ਨੂੰ ਵਧੀਆ ਸਰਕਾਰ ਚਲਾ ਸਕਦਾ ਹੈਗਾ, ਔਰ ਕਿ ਕਾਲਾ ਚੋਰ ਵੀ ਬਾਦਲ ਸਰਕਾਰ ਨੂੰ ਵਧੀਆ ਸਰਕਾਰ ਚਲਾ ਸਕਦਾ।
ਤੇ ਇਹਨੇ ਕਿਉਂ ਨਹੀਂ?
ਉਹਨਾਂ ਨੇ ਸਾਡੇ ਕੋਲੇ ਗੱਲ ਕਹੀ।
ਤੇ ਮਨਪ੍ਰੀਤ ਸਿੰਘ ਬਾਦਲ ਹੀ ਚਲਾ ਲੂਗਾ, ਚਲਾਈ ਲਈ ਉਹਨੇ, ਅੱਗੇ ਚਲਾਈ ਹੈ। ਮਨਪ੍ਰੀਤ ਸਿੰਘ ਬਾਦਲ ਫਾਈਨੈਂਸ ਮਿਨਿਸਟਰ ਹੋ ਰਿਹਾ ਜੀ, ਵਿੱਚ ਸਰਕਾਰ ਦੇ ਦੋ ਵਾਰੀ ਮਿਨਿਸਟਰ ਰਿਹਾ ਜੀ। ਇਹ ਉਦੋਂ ਦਾ ਤੇ ਐਮਐਲਏ ਨਹੀਂ ਬਣ ਸਕਿਆ ਜਿੰਨੇ ਚਿਰ ਦਾ ਬਾਦਲ ਸਾਹਿਬ ਪਿੱਛੇ ਹਟ ਗਏ। ਜਦੋਂ ਦਾ ਬਾਦਲ ਸਾਹਿਬ ਤੋਂ ਪਾਸੇ ਹੋਇਆ ਇਹ ਉਦੋਂ ਦਾ ਇਹ ਐਮਐਲਏ ਨਹੀਂ ਬਣ ਸਕਿਆ, ਤੇ ਹੁਣ ਇਹ ਫਿਰ ਕਾਂਗਰਸ ਕੋਲ ਚਲਾ ਗਿਆ, ਤੇ ਹੁਣ ਇਹ ਦੇਖ ਲਾਂਗੇ ਅੱਗੋਂ ਕੀ ਬਣਦਾ ਇਹਦਾ।
ਅਕਾਲੀ ਦਲ ਕੇਜਰੀਵਾਲ ਤੋਂ ਕਿਉਂ ਘਬਰਾਇਆ ਹੋਇਆ ਹੈਗਾ?
ਅਸੀਂ ਤੇ ਕੋਈ ਨਹੀਂ ਘਬਰਾਉਂਦੇ ਜੀ, ਅਸੀਂ ਤੇ ਉਹਨੂੰ challenge ਕਰਨ ਦੇ ਚੋਣ ਲੜ। ਇਹ ਕਿਹੜੀ ਪਾਰਟੀ ਹੈ ਜੀ ਜਿਹੜੀ ਕਹਿੰਦੀ ਹੈ ਕਿਸੇ ਸੁੱਤੇ ਨੂੰ ਉਠਾਈਏ? ਅਸੀਂ ਕੈਪਟਨ ਸਾਹਿਬ ਦੇ ਬੰਦਿਆਂ ਨੂੰ ਕਹਿੰਦੇ ਆ ਉਹ ਤਕੜੇ ਹੋਵੋ, ਕਾਂਗਰਸ ਵਾਲੇ ਉਹ ਤਕੜੇ ਹੋਵੋ, ਉੱਕੇ ਹੀ ਮਰ ਗਏ, ਉਹ ਸਵਾਦ ਨਹੀਂ ਆਉਣ ਡਿਆ, ਕਿਉਂਕਿ ਅਸੀਂ ਕੱਛਾ ਮਾਰੀ ਜਾਂਦੇ ਹਾਂ, ਅਸੀਂ ਬੈਠਕਾਂ ਕੱਢੀ ਜਾਂਦੇ ਹਾਂ, ਅੱਗੋਂ ਭਲਵਾਨ ਹੀ ਕੋਈ ਨਹੀਂ ਦਿਸਦਾ।
ਕੀ ਕਾਰਨ ਹੈਗਾ ਕਿ ਤੁਸੀਂ,
ਤੇ ਦੂਜੀ ਸੁਣ ਲਓ, ਜਿਹੜਾ ਕੇਜਰੀਵਾਲ ਹੈ, ਅਸੀਂ ਕੱਲ੍ਹ ਵੀ ਸਰਦਾਰ ਸਾਡੇ ਸੁਖਬੀਰ ਸਿੰਘ ਬਾਦਲ ਨੇ, ਪ੍ਰਧਾਨ ਸਾਹਿਬ ਨੇ ਕਿਹਾ ਕਿ ਅਸੀਂ ਉਹਨਾਂ ਨੂੰ ਕਹਿੰਦੇ ਹਾਂ ਕਿ ਸਾਡਾ challenge ਹੈ ਕਿ ਉਹ ਮੈਦਾਨ 'ਚ ਆਉਣ। ਕਿਹੜਾ ਕਹਿੰਦਾ ਜੀ ਜੇ ਸਾਨੂੰ ਡਰ ਲੱਗਦਾ ਹੋਵੇ ਤਾਂ ਅਸੀਂ ਕਿਉਂ ਕਹੀਏ?
ਪਰ ਕੀ ਕਾਰਨ ਹੈਗਾ ਕਿ ਜਦੋਂ ਕਿਸਾਨਾਂ ਦੀ ਗੱਲ ਕਰਦੇ ਨੇ ਤੁਸੀਂ ਕਹਿੰਦੇ ਹੋ ਮੁਆਵਜ਼ਾ ਕਿਸਾਨ ਅਗਰ ਸੁਸਾਈਡ ਕਰਦਾ ਹੁਣ ਉਸੇ ਦਿਨ ਹੀ ਮਿਲੂਗਾ, ਇਹ ਫੈਸਲਾ ਹੁੰਦਾ ਹੈਗਾ। ਕੀ ਕਾਰਨ ਆ ਕਿ ਮੇਅਰਾਂ ਨੂੰ ਲਾਲ ਬੱਤੀਆਂ ਮਿਲ ਜਾਂਦੀਆਂ ਨੇ?
ਅੱਛਾ, ਸਾਡਾ ਹੀ ਅਸੀਂ ਉਹ ਚਲੋ ਇਹ ਇੱਕ ਮਿੰਟ ਸੁਣੋ,
ਕੀ ਕਾਰਨ ਆ ਕਿ ਨੌਕਰੀਆਂ ਨਿਕਲ ਆਉਂਦੀਆਂ ਨੇ ਆਪ ਦੇ ਆਉਣ ਤੇ? ਕੀ ਕਾਰਨ ਆ ਕਿ ਆਪ ਦੇ ਆਉਣ ਨਾਲ ਬਹੁਤ ਸਾਰੇ ਇਹੋ ਜਿਹੇ ਫੈਸਲੇ ਕੀਤੇ?
ਆਪ ਦੇ ਆਉਣ ਤੇ ਕਿਉਂ? ਕੀ ਪੰਜਾਬ ਸਰਕਾਰ ਨੇ ਪਹਿਲਾਂ ਨੌਕਰੀਆਂ ਨਹੀਂ ਦਿੱਤੀਆਂ? ਪੰਜਾਬ ਸਰਕਾਰ ਤੇ 9 ਸਾਲ ਤੋਂ ਲਗਾਤਾਰ ਹੀ ਕੋਈ ਨਾ ਕੋਈ ਇੰਟਰਵਿਊ, ਕਦੇ ਡਾਕਟਰਾਂ ਦੀ, ਕਦੇ ਮਾਸਟਰਾਂ ਦੀ, ਕਦੇ ਕਿਸੇ ਦੀ, ਟੀਚਰਾਂ ਦੀ, ਮਤਲਬ ਵੀ ਲਗਾਤਾਰ 10 ਸਾਲ
ਪਰ ਜੋ ਡਿਸੀਜਨ ਬੀਬੀ ਜੀ, ਜੋ ਡਿਸੀਜਨ ਤੁਸੀਂ ਹੁਣ ਲਏ ਨੇ ਪਿਛਲੇ ਦਿਨਾਂ ਦੇ ਅੰਦਰ, ਉਹ 9 ਸਾਲਾਂ 'ਚ ਨਹੀਂ ਲਏ, ਇਹ ਸੱਚ ਹੈਗਾ।
ਕੀ ਕਰਦੇ ਆ ਜਿਹੜੇ 9 ਸਾਲ 'ਚ ਕੰਮ ਹੋਏ ਆ? ਕੋਈ ਹੁਣ ਜਿਹੜਾ ਕੰਮ ਕੋਈ ਅੱਗੇ ਰਹਿ ਗਈਆਂ, ਵੇਕੈਂਟ ਪੋਸਟਾਂ ਰਹਿ ਗਈਆਂ, ਉਹ ਕੱਢਣੀਆਂ ਹੀ।
ਦੱਸੋ, ਨਾ ਦੇਈਏ ਨੌਕਰੀਆਂ? ਤੁਸੀਂ ਨੌਕਰੀ ਦੇ ਖਿਲਾਫ?
ਬਿਲਕੁਲ ਨੌਕਰੀਆਂ ਦਿਓ। ਮੈਂ ਕਹਿ ਰਿਹਾ ਕਿ 9 ਸਾਲਾਂ ਤੋਂ ਉਹ ਚੀਜ਼ਾਂ ਨਹੀਂ ਹੋਈਆਂ ਜਿਹੜੀਆਂ ਇੱਕਦਮ ਜਦੋਂ ਆਪ ਆਈ, ਜਦੋਂ ਰੈਲੀ ਹੋਈ।
ਕੋਈ ਨਹੀਂ ਜੀ, 9 ਸਾਲ 'ਚ ਜਿਹੜੇ 9 ਸਾਲ 'ਚ ਕੰਮ ਹੋਏ ਹੈ, ਉਹ 9 ਸਾਲ 'ਚ ਖਤਮ ਹੋ ਗਏ। ਹੁਣ ਅਸੀਂ ਕਰਕੇ ਦੱਸਿਆ ਨਾ ਲੋਕਾਂ ਨੂੰ, ਲੋਕੀ ਕਹਿੰਦੇ ਸੀ ਨਾ ਕਰਨਾ ਨਹੀਂ, ਕਰਕੇ ਦੱਸਤਾ। ਹੁਣ ਜਿਹੜੇ ਕੰਮ ਬਾਕੀ ਹੈ, ਪੈਂਡਿੰਗ ਕੰਮ ਹੈ, ਮੰਨ ਲਓ ਜਿਹੜੇ ਕੰਮ ਬਾਕੀ ਰਹਿ ਗਏ ਹੈ, ਉਹ ਅਸੀਂ ਸੰਪੂਰਨ ਕਰਨ ਲੱਗੇ ਹੈ। ਤੇ ਇਹ ਚੰਗੀ ਗੱਲ, ਲੋਕਾਂ ਦੇ ਭਲੇ ਦੀ ਗੱਲ ਹੈ ਕਿ ਲੋਕਾਂ ਦੇ ਖਿਲਾਫ ਜਾਂਦਾ? ਜੇ ਤੁਸੀਂ ਗੱਲ ਕਹੋ ਨਾ ਵੀ ਉਹਨਾਂ ਲੋਕਾਂ ਦਾ ਤਾਂ ਕੋਈ ਹੈ ਹੀ ਨਹੀਂ, ਨਾ ਕੋਈ ਮਿਸ਼ਨ ਹੈ, ਨਾ ਉਹਨਾਂ ਨੇ ਕਦੀ ਕਿਹਾ ਵੀ ਅਸੀਂ ਆਹ ਕਰਾਂਗੇ, ਨਾ ਉਹਨਾਂ ਨੂੰ ਵਿਸ਼ਵਾਸ ਹੈ ਵੀ ਅਸੀਂ ਕਰਾਂਗੇ, ਨਾ ਉਹਨਾਂ ਨੂੰ ਵਿਸ਼ਵਾਸ ਅਸੀਂ ਆਵਾਂਗੇ। ਅਸੀਂ ਲੋਕਾਂ ਨੂੰ ਕਰਕੇ ਦੱਸਿਆ ਵੀ ਅਸੀਂ ਸੜਕਾਂ ਬਣਾਈਆਂ, ਅਸੀਂ 4 ਲੇਨ ਸੜਕਾਂ ਕਿਹਾ ਸੀ।
ਕੇਜਰੀਵਾਲ ਤਾਂ ਆ ਕੇ ਕਹਿੰਦੇ ਨੇ ਮੁਕਤਸਰ ਕਿ ਮਜੀਠੀਆ ਨੂੰ
ਛੱਡੋ ਦੀ ਕੇਜਰੀਵਾਲ ਦੀ ਕੀ ਕੁਰਬਾਨੀ ਪੰਜਾਬ ਦੀ? ਤੁਸੀਂ ਬਾਰ-ਬਾਰ
ਕਾਲਰ ਫੜ ਕੇ ਅੰਦਰ ਦੇਊਂਗਾ। ਦੇਖੋ ਕਿੱਡੀ ਵੱਡੀ ਸਟੇਟਮੈਂਟ ਦਿੰਦੇ ਨੇ।
ਉਹ ਕਹਿੰਦਾ ਹੀ ਹੈ ਨਾ ਜੀ, ਜਦੋਂ ਉਹਨੂੰ ਪਤਾ ਮੈਂ ਆਉਣਾ ਹੀ ਨਹੀਂ, ਉਹ ਦੇਵੇਗਾ ਤਾਂ ਜੇ ਉਹ ਆਏਗਾ। ਤੇ ਉਹਦਾ ਹੀ ਕੰਮ ਇੱਥੇ ਪੰਜਾਬ ਦਾ, ਪੰਜਾਬ 'ਚ ਉਹਦੀ ਕਦੀ ਧਰਤੀ 'ਤੇ ਪੈਰ ਨਹੀਂ ਪਾਇਆ ਉਹਨੇ। ਪੰਜਾਬ ਨੂੰ ਕੋਈ ਦੇਣ ਨਹੀਂ, ਪੰਜਾਬ ਦੇ ਲੋਕਾਂ ਲਈ ਕੋਈ ਕੁਰਬਾਨੀ ਨਹੀਂ, ਪੰਜਾਬ ਦੀ ਸਟੇਟ ਵਾਸਤੇ ਕੋਈ ਕੁਰਬਾਨੀ ਨਹੀਂ, ਪੰਜਾਬ ਦਾ ਕਦੀ ਅੱਜ ਤੱਕ 1 ਰੁਪਏ ਦਾ ਕੰਮ ਨਹੀਂ ਕੀਤਾ, ਇੱਕ ਪੈਸੇ ਦਾ ਕੰਮ ਨਹੀਂ ਕੀਤਾ, ਦੇਸ਼ ਵਾਸਤੇ ਕੋਈ ਕੁਰਬਾਨੀ ਨਹੀਂ। ਤਾਂ ਜਿਹੜਾ ਬੰਦਾ ਦਿੱਲੀ ਵਿੱਚ ਪਹਿਲੀ ਵਾਰ ਆ ਕੇ ਫੇਲ ਹੋ ਗਿਆ ਹੋਵੇ ਤੇ ਉਹ ਪੰਜਾਬ 'ਚ ਕੀ ਜ਼ੋਰ ਲਾਏਗਾ? ਲੋਕੀ ਸਭ ਜਾਣਦੇ, ਪੰਜਾਬ ਦੇ ਲੋਕ ਜਿਹੜੇ ਆ ਬੜੇ ਸਿਆਣੇ ਆ, ਪੰਜਾਬ ਦੇ ਲੋਕ ਬੜੇ ਸੂਝਵਾਨ ਹੈ, ਪੰਜਾਬ ਦੇ ਲੋਕਾਂ ਨੇ ਵਰਲਡ ਵੇਖਿਆ ਹੋਇਆ। ਪੰਜਾਬ ਦੇ ਲੋਕ ਕਦੀ ਕਿਸੇ ਦੇ ਝਾਂਸੇ 'ਚ ਨਹੀਂ ਆਉਂਦੇ। ਪੰਜਾਬ ਵਾਸੀ ਹਮੇਸ਼ਾ ਆਪਣੀਆਂ ਅਣਖ ਗੈਰਤਾਂ ਵਾਲੀਆਂ ਜਿਹੜੀਆਂ ਇਹਨਾਂ ਦੀਆਂ ਰਵਾਇਤੀ ਸੋਚਾਂ ਨੇ, ਉਹਨੂੰ ਬਣਾਈ ਰੱਖ।
ਪਰ ਉਹ ਤਾਂ ਕਹਿੰਦੇ ਨੇ ਕਿ 10 ਸਾਲ ਜਿਹੜੇ ਕੁਕਰਮ ਨੇ ਬਾਦਲ ਸਰਕਾਰ ਦੇ, 10 ਸਾਲ ਦੇ ਕੁਕਰਮਾਂ ਦੀ ਜਾਂਚ ਕਰਵਾਉਂਗਾ, ਕਮਿਸ਼ਨ ਬਣਾਉਂਗਾ।
ਉਹ ਕਹਿੰਦੇ ਨਾ ਜੀ, ਮੈਂ ਕਿਹਾ ਜੀ ਉਹ ਆਉਣਗੇ ਤੇ ਬਣਾਉਣਗੇ ਜੀ, ਅਸੀਂ ਤੇ ਆਪੇ ਠੀਕ ਕਰਦੇ ਹਾਂ ਜੀ। ਸਾਡਾ ਜਵਾਬ ਲੋਕਾਂ ਨੇ ਦੇ ਦੇਣਾ ਜੀ, ਬਸ ਗੱਲ ਖਤਮ। ਅਸੀਂ ਇਹਨਾਂ ਕੋਲ ਫੈਸਲਾ ਕਿਉਂ ਲਈਏ? ਅਸੀਂ ਨਾ ਕਾਂਗਰਸ ਕੋਲੋਂ ਫੈਸਲਾ ਮੰਗਦੇ ਹਾਂ, ਨਾ ਇਹਨਾਂ ਦੇ ਕੇਜਰੀਵਾਲ ਕੋਲ ਮੰਗਦੇ ਹਾਂ, ਨਾ ਕਿਸੇ ਕੇਜਰੀਵਾਲ ਤੁਸੀਂ ਨਾ ਐਵੇਂ ਬਾਰ-ਬਾਰ ਲਈ ਜਾਂਦੇ, ਮੈਂ ਤਾਂ ਉਹਦਾ ਨਾਂ ਹੀ ਨਹੀਂ ਲੈਣਾ ਚਾਹੁੰਦੀ। ਅਸੀਂ ਤਾਂ ਜਾਣਦੇ ਨਹੀਂ ਉਹ ਕੌਣ ਹੈ ਜੀ। ਜਿਸ ਬੰਦੇ ਦਾ ਦੇਖੋ ਜੀ, ਉਹਦਾ ਨਾਲ ਆਰਟੀਫਿਸ਼ਲ ਪੱਗ ਬੰਨ੍ਹ ਦਿੱਤੀ ਉਹਦੇ ਸਿਰ 'ਤੇ। ਦੱਸੋ ਜੀ, ਪੱਗਾਂ ਜਿਹੜੀਆਂ ਨੇ ਉਹ ਆਰਟੀਫਿਸ਼ਲ ਰੱਖ ਰੱਖ ਕੇ ਅਸੀਂ ਕੀ ਕਰਾਂਗੇ ਜੀ? ਦੱਸੋ। ਜਿਸ ਬੰਦੇ ਨੂੰ ਕਿਸੇ ਧਰਮ ਦਾ ਨਹੀਂ ਪਤਾ, ਜਿਸ ਬੰਦੇ ਨੂੰ, ਜਿਹੜੇ ਬੰਦਿਆਂ ਨੂੰ ਇਹ ਨਹੀਂ ਪਤਾ ਵੀ ਗੁਰੂ ਸਾਹਿਬ ਕੀ ਹੈ ਤੇ ਇੱਕ ਮਨੁੱਖ ਕੀ ਹੈ, ਉਹਨਾਂ ਦੇ ਤੁਸੀਂ ਸੁਣ ਹੀ ਲਿਆ ਉਦਣ ਕਿ ਕੀ ਉਹ ਕਿ ਕੁਲਤਾਰ ਸਿੰਘ ਜਿਹੜਾ ਜਿਹੜਾ ਬੋਲਦਾ ਹੈਗਾ, ਕਹਿੰਦਾ ਜੀ ਜੇ ਪਟਨੇ 'ਚ ਪੈਦਾ ਹੋਏ ਗੁਰੂ ਸਾਹਿਬ ਤੇ ਉਹ ਪੰਜਾਬ 'ਚ ਆ ਸਕਦੇ ਆ, ਤੇ ਇਹ ਨਹੀਂ ਆ ਸਕਦਾ ਬਿਹਾਰ ਤੋਂ। ਕਿੱਡੇ ਦੁੱਖ ਦੀ ਗੱਲ ਹੈ। ਇਹ ਨਹੀਂ ਆ ਸਕਦਾ ਹਰਿਆਣੇ ਤੋਂ, ਕਿੱਡੇ ਦੁੱਖ ਦੀ ਗੱਲ ਹੈ। ਇੱਕ ਪ੍ਰਕਾਸ਼ ਦੁਨੀਆ ਦੇ ਵਿੱਚ ਪ੍ਰਕਾਸ਼ ਦੇਣ ਵਾਲਾ ਉਹ ਤਾਕਤ ਦੇ ਨਾਲ ਇੱਕ ਤੁਸੀਂ ਉਸ ਵਿਅਕਤੀ ਨੂੰ ਜਿਹਦਾ ਉਹਦੇ ਚਰਨਾਂ ਦੀ ਕੋਈ ਧੂੜ ਵੀ ਨਹੀਂ ਬਣ ਸਕਦਾ, ਉਸ ਵਿਅਕਤੀ ਨੂੰ ਤੁਸੀਂ ਮੁਕਾਬਲੇ ਕਰੋ। ਇਹ ਲੋਕਾਂ ਦੀ ਸੋਚ ਹੈ, ਕਿਉਂਕਿ ਇਹਨਾਂ ਦੀ ਸੋਚ ਇੰਨੀ ਗਿਰੀ ਹੋਈ ਹੈ ਕਿ ਇਹਨਾਂ ਲੋਕਾਂ ਨੇ ਕੋਈ ਸਮਾਜਿਕ ਕਦਰਾਂ ਕੀਮਤਾਂ ਨਹੀਂ ਵੇਖਣੀਆਂ, ਕੋਈ ਪੰਜਾਬ ਦੇ ਵਿਕਾਸ ਨਾਲ ਇਹਨਾਂ ਨੂੰ ਕੋਈ ਮਤਲਬ ਨਹੀਂ, ਕਿਸੇ ਪੰਜਾਬ ਦੀ ਸ਼ਾਂਤੀ ਨਾਲ ਨਹੀਂ, ਕਿਸੇ ਦੇ ਸਦਭਾਵਨਾ ਦੇ ਲੋਕਾਂ ਦੇ ਨਾਲ ਨਹੀਂ।
ਪਰ ਉਹ ਕਹਿੰਦੇ ਨੇ ਕਿ ਬਾਦਲ ਪਰਿਵਾਰ ਨੇ 9 ਸਾਲ ਪੰਜਾਬ ਨੂੰ ਲੁੱਟਿਆਗਾ ਔਰ ਨਾਲ ਹੀ ਕਿਹਾ ਕਿ ਘਰ ਘਰ 'ਚ ਡਰੱਗ ਜਿਹੜੀ ਪਹੁੰਚਾਈ ਹੈ ਉਹ ਬਾਦਲ ਸਰਕਾਰ ਨੇ ਪਹੁੰਚਾਈ ਹੈ, ਕੇਜਰੀਵਾਲ ਨੇ ਕਿਹਾ।
ਉਹ ਕਹਿੰਦਾ ਨਾ, ਉਹਨੇ ਕੇਜਰੀਵਾਲ ਜਾਣਦਾ ਸੀ ਪਹਿਲਾਂ ਪਰਿਵਾਰ ਨੂੰ, ਉਹਨੂੰ ਪਤਾ ਹੀ ਨਹੀਂ ਪੰਜਾਬ 'ਚ ਕੌਣ ਹੈਗਾ ਕੌਣ ਨਹੀਂ। ਇਹਦਾ ਮਤਲਬ ਕਿ ਕੇਜਰੀਵਾਲ ਫਿਰ ਜਿਹੜਾ ਬੋਲ ਕੇ ਗਿਆ, ਉਹ ਇੱਕ ਉਹ ਹੋ ਗਿਆ, ਉਹ ਕੀ ਕਹਿੰਦੇ ਹੁੰਦੇ, ਅਟਲ ਸਚਾਈ, ਉਹ ਬਾਣੀ ਹੋ ਗਈ ਉਹਦੀ। ਉਹ ਕੀ ਹੋ ਗਿਆ ਦੱਸੋ? ਉਹ ਕੀ ਉਹ ਜੋ ਬੋਲਿਆ ਕੀ ਉਹ ਕਾਨੂੰਨ ਹੈ? ਉਹ ਜੋ ਮਰਜ਼ੀ ਬੋਲ ਸਕਦਾ, ਅਸੀਂ ਕੀ ਕਰ ਸਕਦੇ? ਉਹਦੀ ਜ਼ਬਾਨ ਨੂੰ ਕਿੱਦਾਂ ਬੰਦ ਕਰ ਸਕਦੇ?
ਖਹਿਰਾ ਨੂੰ ਹੁਣ ਕਿੱਡਾ ਕੁ ਵੱਡਾ ਚੈਲੰਜ ਮੰਨਦੇ ਹੋ? ਕਿਉਂਕਿ ਖਹਿਰਾ ਕਹਿੰਦੇ ਕਿ ਆਪ ਦੇ ਆਉਣ ਨਾਲ ਬੀਬੀ Jagir Kaur ਦਾ ਫਿਊਚਰ ਖਤਮ ਹੈਗਾ।
ਅੱਛਾ ਚਲੋ, ਉਹਦਾ ਹੈਗਾ ਕਾਇਮ, ਮੈਂ ਤਾਂ ਕੁਛ ਨਹੀਂ ਕਹਿਣਾ ਜੀ ਉਹਦੇ ਬਾਰੇ, ਕਿਉਂਕਿ
ਕਿਉਂ ਇੰਨਾ ਪਿਆਰ ਕਿਉਂ ਕਰਨ ਲੱਗੇ ਤੁਸੀਂ ਉਹਨਾਂ ਨੂੰ? ਤੁਸੀਂ ਤਾਂ ਲਗਾਤਾਰ ਬੋਲਦੇ ਸੀ।
ਉਹ ਮੇਰੇ ਨਾਲ ਪਿਆਰ ਬਹੁਤ ਕਰਦੇ ਸੀ, ਹੁਣ ਇੱਥੋਂ ਚਲੇ ਗਏ ਤੇ ਔਖਾ ਹੋ ਜਾਣਾ। ਨਹੀਂ ਦੇਖੋ ਜੀ, ਉਹਦੀਆਂ ਗੱਲਾਂ ਉਹਦੇ ਨਾਲ ਹੈ ਜੀ। ਮੈਂ ਸਿਰਫ ਇੱਕੋ ਹੀ ਇਹ ਸੋਚਦੀ ਹਾਂ ਕਿ ਉਸ ਵਿਅਕਤੀ ਨੇ, ਮੈਂ ਅੱਗੇ ਵੀ ਕਿਹਾ ਸੀਗਾ ਕਿ ਮੈਨੂੰ ਇਸ ਗੱਲ ਦਾ ਦੁੱਖ ਹੈ ਕਿਉਂਕਿ ਪੋਲੀਟੀਕਲ ਬੰਦਾ ਸੀ ਉਹ ਵੀ, ਉਹਨੂੰ ਵੀ ਰਾਈਜ਼ ਕਰਨਾ ਚਾਹੀਦਾ ਸੀ ਤਾਂ, ਪਰ ਉਹ ਬਿਲਕੁਲ ਹੀ ਸੁਸਾਈਡ ਕਰ ਗਿਆ।
ਉਹ ਤਾਂ ਕਹਿੰਦਾ ਮੈਂ ਚੀਫ ਮਿਨਿਸਟਰ ਬਣ ਰਿਹਾ, ਉਹ ਕਹਿੰਦੇ ਨੇ ਕਿ ਮੈਂ ਚੀਫ ਮਿਨਿਸਟਰ ਵੱਲ ਨੂੰ ਵਧ ਰਿਹਾ ਗਾ, ਆਫ the ਰਿਕਾਰਡ ਜਦੋਂ ਜਾ ਕੇ ਤੇ ਆਪ ਦੇ ਅੰਦਰ ਜਦੋਂ ਗਏ ਨੇ।
ਉਹ ਜੇ ਦੇਖੋ ਜੀ, ਜੇ ਤੇ ਕੋਈ ਇੱਦਾਂ ਦੀ ਪਾਲਿਸੀ ਹੈ ਕਿ ਚੀਫ ਮਿਨਿਸਟਰ ਸਿੱਧਾ ਖਲੋ ਕੇ ਤੇ ਦੁਨੀਆ ਭਰ 'ਚੋਂ ਵੋਟਾਂ ਮੰਗ ਸਕੇ, ਸ਼ਾਇਦ ਫੇਸਬੁੱਕਾਂ 'ਤੇ ਉਹ ਜ਼ਿਆਦਾ ਮਾਹਰ ਹੈ ਤੇ ਉਹ ਚੀਫ ਮਿਨਿਸਟਰ ਨੂੰ ਜੇ ਖਲੋਵੇ ਤੇ ਸ਼ਾਇਦ ਫੇਸਬੁੱਕਾਂ ਦੇ ਉੱਤੇ ਵੋਟਾਂ ਬਾਹਰੋਂ ਆ ਜਾਣ, ਪਰ ਵੋਟਾਂ ਤੇ ਪੈਣੀਆਂ ਪੰਜਾਬ ਦੇ ਲੋਕਾਂ ਦੀਆਂ, ਵੋਟਾਂ ਤੇ ਪਾਉਣੀਆਂ MLA ਨੇ ਚੀਫ ਮਿਨਿਸਟਰ ਨੂੰ, ਤੇ ਇਹਦਾ ਸੁਪਨਾ ਸ਼ਾਇਦ ਫਿਰ ਵਿਚਾਰੇ ਦਾ ਇੱਥੇ ਨਾ ਰਹਿ ਜੇ।